ਹੈਲੋ, ਹਾਂਜੀ, ਸਾਰੇ ਭਰਾਵਾਂ ਦਾ DFA ਦਾ ਮੇਲਾ ਜਿਹੜਾ ਸੱਤਵਾਂ ਮੇਲਾ ਹੋ ਰਿਹਾ, DFA expo 7th, ਉਹਦੇ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਆ। ਦੋਸਤੋ, ਜਿੰਨੇ ਵੀ ਮੇਲੇ ਹੁੰਦੇ ਆ, ਇਹ ਸਾਰੇ ਫਾਰਮਰ ਦੇ ਹੱਕ ਦੇ ਵਿੱਚ ਹੁੰਦੇ ਆ, ਕਿਉਂਕਿ ਜੇ ਫਾਰਮਰ ਮੇਲਿਆਂ ਦੇ ਵਿੱਚ ਆਊਗਾ ਤਾਂ ਕੁਝ ਸਿੱਖੂਗਾ, ਤਾਂ ਕੁਝ ਕਮਾਊਗਾ। ਇਹ ਕਮਾਊਗਾ ਤੇ ਸਿੱਖੂਗਾ, ਜਿਹੜੇ ਦੋ ਪੁਆਇੰਟ ਦੱਸੇ ਆ, ਇਹ ਦੋਨੇ ਵੱਖ-ਵੱਖ ਨੇ, ਕਿਉਂਕਿ ਸਿੱਖ ਕੇ ਵਧੀਆ ਨਸਲ ਦੇ ਪਸ਼ੂ ਰੱਖੂਗਾ ਤੇ ਚੰਗੀ ਖੁਰਾਕ ਸਿੱਖ ਕੇ ਜਾਊਗਾ ਵੀ ਕੀ ਖੁਰਾਕ ਪਾਉਣੀ ਆ। ਜੇ ਚੰਗੀ ਖੁਰਾਕ ਪਾਊਗਾ ਤਾਂ ਪਸ਼ੂ ਤੁਹਾਡਾ ਥੋੜੇ ਟਾਈਮ ਦੇ ਵਿੱਚ ਤਿਆਰ ਹੋਊਗਾ। ਜਿਹੜਾ ਥੋੜੇ ਟਾਈਮ ਦੇ ਵਿੱਚ ਤਿਆਰ ਹੋਊਗਾ, ਉਹ ਮਹਿੰਗਾ ਵੀ ਵਿਕੂਗਾ, ਕਿਉਂਕਿ ਥੋੜੀ ਉਮਰ ਦੇ ਵਿੱਚ ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂ ਮਹਿੰਗੇ ਵਿਕਦੇ ਆ ਹਮੇਸ਼ਾ। ਜਿਵੇਂ ਹੁਣ ਇੱਥੇ ਕੱਲ ਦੋ ਦੰਦ ਵਹਿੜਾਂ ਦਾ ਮਿਲਕਿੰਗ ਦੇ ਵਿੱਚ ਕੰਪੀਟੀਸ਼ਨ ਸੀ ਚੱਲਦਾ ਗਾ, ਉਹਦੇ ਵਿੱਚ ਲਗਭਗ ਸਾਰੀਆਂ ਦੋ ਦੰਦ 48 ਕਿਲੋ ਦੁੱਧ ਪਲੱਸ ਨੇ। ਜਿਹੜੇ ਅੱਜ ਤੋਂ 5-7 ਸਾਲ ਪਹਿਲਾਂ ਦੇਖਿਆ ਸੀ, ਜਦੋਂ 48 ਕਿਲੋ ਦੁੱਧ ਪੀਲੀ ਇੱਥੇ ਮੇਲੇ ਤੇ ਕੱਢਿਆ ਸੀ ਵਹਿੜ ਨੇ, ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਵੀ ਇੱਕ ਵਹਿੜ ਨੇ ਇੱਕ ਘੰਟੇ 'ਚ 2 ਲੀਟਰ ਦੁੱਧ ਬਣਾਇਆ। ਪਰ ਕੱਲ ਇੱਥੇ ਉਹਨਾਂ ਦੀ ਗਿਣਤੀ ਵੱਧ ਕੇ ਜਣੀ 7-8 ਹੋ ਚੁੱਕੀ ਆ, ਵੀ 7-8 ਵਹਿੜਾਂ ਹੀ 48 ਕਿਲੋ ਤੋਂ ਉੱਪਰ ਚੱਲਦੀਆਂ ਨੇ। ਕੱਢਣੀਆਂ ਤਾਂ ਜ਼ਿਆਦੇ, ਪਰ ਉਹ 48 ਵਾਲਾ ਟਾਰਗੇਟ ਆਪਾਂ ਨੇ ਤਾਂ ਪਾਸ ਕੀਤਾ ਕਿ ਇਹ ਮੇਲੇ ਲੱਗਦੇ ਸੀ, ਆਪਾਂ ਨੂੰ ਪਤਾ ਲੱਗਿਆ ਕਿ ਮੇਲੇ 'ਚ ਇੰਨੀਆਂ ਵਧੀਆ ਵਹਿੜਾਂ ਹੁੰਦੀਆਂ ਨੇ, ਤਾਂ ਜਾ ਕੇ ਇੰਪਰੂਵਮੈਂਟ ਹੋਈ ਆ ਚੰਗੇ ਸੀਮਨਾਂ ਦੇ ਵਰਤਣ ਨਾਲ, ਚੰਗੇ ਡਾਇਟ ਪਲਾਨ ਦੇ ਨਾਲ, ਚੰਗੇ ਇਹਨਾਂ ਦੇ ਰੱਖ ਰਖਾਵ ਦੇ ਨਾਲ। ਤਾਂ ਇਹੀ ਕੁਛ ਆ ਕੱਟੀਆਂ ਵਾਲੇ ਨੇ ਸਿੱਖਣਾ। ਦੇਖੋ ਜਿਵੇਂ ਤੇਲ ਲਾਈ ਜਾਂਦੇ ਆ, ਤੇ ਤੇਲ ਲੱਗ ਕੇ ਘੱਟੋ ਘੱਟ 15 ਦਿਨ ਕੱਟੀ ਦੇ ਨਾ ਖੁਰਕ ਲਵੇ, ਨਾ ਮੱਖੀ ਬੈਠੇ ਤੇ ਨਾ ਇਹਨੂੰ ਕਿਸੇ ਤਰ੍ਹਾਂ ਵੀ ਹੋਵੇ। ਇਹਦੇ ਨਾਲ ਇਹਦੀ ਗਰੋਥ ਆ ਜਿਹੜੀ, ਉਹ ਦੁੱਗਣੀ ਹੋ ਜਾਣੀ ਆ। ਪਹਿਲੇ 3 ਮਹੀਨੇ 'ਚ ਜਿੰਨੀ ਬੱਚਾ ਗਰੋਥ ਕਰਦਾ, ਉਹ ਉਹਦੀ ਉਮਰ ਦੇ ਘੱਟੋ ਘੱਟ
2-3 ਸਾਲ ਬਚਾ ਦਿੰਦਾ।
ਜਿਹੜੇ 2-3 ਸਾਲ ਬਚਾ ਦਿੰਦੇ ਆ ਉਹ 2-3 ਮਹੀਨੇ, ਕਿਉਂਕਿ ਜੇ ਗਰੋਥ ਪ੍ਰੋਪਰ ਹੁੰਦੀ ਆ ਤਾਂ ਜਿਹੜੀ ਬੱਚੀ ਆ ਉਹ 19 ਮਹੀਨੇ ਦੀ, 18 ਮਹੀਨੇ ਦੀ, 20 ਮਹੀਨੇ ਦੀ ਸੂ ਪੈਂਦੀ ਆ। ਇੱਕ ਮੈਂ ਇਹੋ ਜਿਹੇ ਫਾਰਮਰ ਦੇ ਘਰੇ ਗਿਆ ਜਿਹਨੇ ਪਾਏ ਕੁਛ ਨਹੀਂ, ਕਹਿੰਦਾ ਵੀ ਵਹਿੜੀ ਸਾਡੀ 3 ਸਾਲ ਦੀ ਹੋ ਗਈ, ਹਲੇ ਬੋਲੀ ਨਹੀਂ। ਵੀ ਬੋਲੂਗੀ ਕਿੱਥੋਂ? ਬੋਲਣ ਜੋਗਰੀ ਉਹਨੂੰ ਕੀਤੇ ਹੀ ਨਹੀਂ ਤੁਸੀਂ। ਤੁਸੀਂ ਸਵਾਉਣ ਨੂੰ ਤਰਸਦੇ ਹੋ, ਉਹ ਜਿਉਣ ਨੂੰ ਤਰਸਦੀ ਆ। ਉਹਨੂੰ ਖੁਰਾਕ ਇੰਨੀ ਕੁ ਦਿੰਦੇ ਹੋ ਵੀ ਨਾ ਤਾਂ ਇਹ ਪ੍ਰੋਪਰ ਵਧੇ, ਨਾ ਇਹ ਮਰੇ। ਖੋਲੀ ਦੇ ਨਾਲ ਜੇ ਲੱਗ ਕੇ ਖਾਨਾ ਪੂਰਾ ਕਰੀ ਰੱਖਦੀ ਆ।
ਜੇ ਚੰਗੀ ਖੁਰਾਕ ਦਿਓਗੇ ਤਾਂ ਚੰਗਾ ਦੁੱਧ ਲਓਗੇ, ਚੰਗੇ ਪੈਸੇ ਵੱਟੋਗੇ। ਜੇ ਮਾੜੀ ਖੁਰਾਕ ਦਿਓਗੇ, ਪਸ਼ੂ ਵੀ ਦੁਖੀ, ਉਹਨੂੰ ਸਾਂਭਣ ਵਾਲਾ ਵੀ ਦੁਖੀ। ਰਹਿੰਦਾ ਖੂੰਹਦਾ ਕਹਿ ਦਿੰਦਾ ਬਰੀਡ ਮਾੜੀ ਆ, ਇਹਨੂੰ ਗੱਭਣ ਹੁੰਦੀ, ਇਹਨੂੰ ਛੱਡ ਦਿਓ। ਤਾਂ ਉੱਥੇ ਸਾਰੇ ਕਾਰਨ ਆਪਦੇ ਹੁੰਦੇ ਆ। ਜਿੰਨਾ ਭਰਾਵਾਂ ਕੋਲੇ ਗਾਵਾਂ ਰਿਪੀਟਰ ਨੇ, ਉਹਦਾ ਕਾਰਨ ਹੀ ਇਹੀ ਆ ਕਿ ਉਹਨਾਂ ਦੀ ਤੁਸੀਂ ਜਿਹੜੀ ਡਾਈਟ ਆ ਉਹਨਾਂ ਨੂੰ ਪੂਰੀ ਨਹੀਂ ਦੇ ਰਹੇ, ਇਹਦਾ ਕਰਕੇ ਉਹ ਰਿਪੀਟਰ ਨੇ। ਜੇ ਆਪਾਂ ਚੰਗਾ ਰੱਖ ਰਖਾਵ ਕਰੀਏ ਤਾਂ ਤੁਹਾਡਾ ਪਸ਼ੂ ਕਦੇ ਰਿਪੀਟਰ ਨਹੀਂ ਹੁੰਦਾ। ਠੀਕ ਹੈ ਨਾ, 1-ਅੱਧਾ% ਹੋ ਜੇ ਕਿਸੇ ਪਸ਼ੂ ਨੂੰ ਕੋਈ ਕਾਰਨ, ਨਹੀਂ ਉਹ ਟਾਈਮ ਤੇ ਗੱਭਣ ਰਹੂਗਾ। ਤੇ ਬਾਕੀ ਮੇਲਾ ਦੇਖੋ ਕਿੰਨੇ ਦਿਨ ਮੇਲਾ ਚੱਲਣਾ, ਤਾਂ ਬਹੁਤ ਕੁਝ ਸਿੱਖ ਕੇ ਜਾਓਗੇ। ਬਾਕੀ ਇਨਕੋਆਸ ਕੰਪਨੀ ਵਾਲਿਆਂ ਦਾ ਵੀ ਧੰਨਵਾਦ ਆ, ਜਿਹੜੇ ਸਾਰੇ ਕਿਤੇ ਵਧੀਆ ਕੁਆਲਿਟੀ ਦਾ ਸੀਮਨ ਪਹੁੰਚਦਾ ਕਰਦੇ ਆ, ਜਿਹਦੇ ਨਾਲ ਤੁਹਾਡੇ ਪਸ਼ੂਆਂ ਦੀ ਨਸਲ ਦੇ ਵਿੱਚ ਸੁਧਾਰ ਹੋਊਗਾ। ਕਿਉਂਕਿ ਜਿਹੜੀ ਬਰੀਡ ਆ, ਜੇ ਬਰੀਡ ਵਧੀਆ ਫੇਰ ਹੀ ਫੀਡ ਕੰਮ ਆਉਂਦੀ ਆ, ਜੇ ਫੀਡ ਵਧੀਆ ਫਿਰ ਬਰੀਡ ਅਪ ਕਰਦੀ ਆ। ਇਹ ਦੋਨੇ ਇੱਕ ਦੂਜੇ ਦੇ ਨਾਲ ਰਲ ਕੇ ਚੱਲਣ ਵਾਲੇ, ਜਿਹੜੇ ਗੱਡੀ ਦੇ ਦੋ ਪਹੀਏ ਨੇ, ਤਾਂ ਇਹਨਾਂ ਨੂੰ ਬਰਾਬਰ ਚੱਲਣਾ ਚਾਹੀਦਾ, ਫੇਰ ਹੀ ਜਾ ਕੇ ਗਰੋਥ ਮਿਲੂਗੀ। ਜੇ ਦੋਨਾਂ ਤੋਂ ਇੱਕ ਵੀ ਪਿੱਛੇ ਰਹਿੰਦਾ, ਫਿਰ ਦੋਨੇ ਖਰਾਬ ਹੋ ਜਾਂਦੇ ਆ। ਤਾਂ ਬਾਕੀ ਇਹਨਾਂ ਕੋਲ ਸਾਹਿਬ, ਬਾਕੀ ਗੱਲਾਂ ਆਪਣੇ ਕੋਲ ਸਾਰਾ ਦਿਨ ਪਿਆ ਕਰਦੇ ਰਹਾਂਗੇ। ਤੇ ਧੰਨਵਾਦ ਆ ਸਾਰੇ ਭਰਾਵਾਂ ਦਾ, ਬੱਚਿਆਂ ਨੂੰ ਤਿਆਰ ਕਰ ਲਓ।